ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, ਜੋਸ਼ੀ ਚੈਨਲ ਆਉਣ ਤੇ ਮੈਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ। ਤੇ ਲਓ ਜੀ, ਅੱਜ ਮੈਂ ਗੀਤਾਂ ਦੇ ਪਟਾਰੇ ਵਿੱਚੋਂ ਬਹੁਤ ਸੋਹਣਾ ਪਿਆਰਾ ਜਿਹਾ ਬਹੁਤ ਹੀ ਪੁਰਾਣਾ ਲੋਕ ਗੀਤ, ਸ਼ਾਇਦ ਤੁਸੀਂ ਪਹਿਲਾਂ ਨਹੀਂ ਸੁਣਿਆ ਹੋਊਗਾ, ਤੇ ਮੈਥੋਂ ਹੀ ਪੁਰਾਣਾ ਗੀਤ ਹੈ ਇਹ, ਤੇ ਉਹ ਮੈਂ ਤੁਹਾਨੂੰ ਸੁਣਾਉਣ ਲੱਗੀ ਹਾਂ। ਤੇ ਜੇ ਤੁਹਾਨੂੰ ਮੇਰਾ ਗੀਤ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤੁਹਾਨੂੰ ਪਹਿਲਾਂ ਹੀ ਕਹਿ ਤਾ। ਤੇ ਹੁਣ ਜਿਹੜਾ ਮੈਂ ਨੁਕਤਾ ਪਾਊਂ, ਉਹ ਬਹੁਤ ਭੈਣਾਂ ਨੇ ਪੁੱਛਿਆ ਸਾਨੂੰ ਕਬਜ਼ੀ, ਕਬਜ਼ੀ ਦੇ ਮੈਂ ਬਹੁਤ ਪਾਏ ਹੋਏ ਨੇ ਵੀ ਕਬਜ਼ ਰਹਿੰਦੀ ਹੈ, ਉਹ ਨੁਕਤਾ ਪਾਊਂਗੀ। ਤੇ ਉਹ ਤੁਸੀਂ ਫਿਰ ਆਪਦਾ ਕਾਪੀ ਪੈਨਸਲ ਲੈ ਕੇ ਬੈਠ ਜਿਓ, ਉਹ ਲਿਖ ਲਿਓ। ਤੇ ਲਓ ਮਾਣੋ ਫਿਰ ਇਸ ਪਿਆਰੇ ਜਿਹੇ ਲੋਕ ਗੀਤ ਦਾ ਆਨੰਦ। ਇਹ ਦਿਓਰ ਆਪਣੀ ਭਰਜਾਈ ਨੂੰ ਕਹਿ ਰਿਹਾ ਹੈ ਤੇ ਉਹ ਕਹਿੰਦਾ, ਤੂੰ ਕਹਿੰਦਾ ਸਾਗ ਨੂੰ ਨਾ ਜਾਈਂ, ਤੇਰਾ ਮੁੰਡਾ ਰੋਊਗਾ। ਤੇ ਉਹ ਸੁਨੱਖੀ ਬਹੁਤ ਆ, ਉਹਨੂੰ ਐਂ ਕਹਿੰਦਾ ਤੈਨੂੰ ਲੋਕ ਨਜ਼ਰ ਲਾ ਦੇਣਗੇ। ਉਹ ਇਸ ਬਹਾਨੇ ਨਾਲ ਕਹਿੰਦਾ ਇਹ ਮੁੰਡਾ ਰੋਊਗਾ, ਪਰ ਤੂੰ ਜਾ ਨਾ ਖੇਤ। ਤੇ ਉਹ ਫਿਰ ਕੀ ਇਹਨਾਂ ਦਿਓਰ ਭਰਜਾਈ ਦੇ ਜਵਾਬ ਸਵਾਲ ਨੇ, ਤੇ ਉਹ ਸੁਣੋ, ਮਾਣੋ ਇਸ ਗੀਤ ਦਾ ਆਨੰਦ। ਕੱਚੀਆਂ ਖੂਹੀਆਂ ਦੇ ਉੱਤੇ ਡੋਲ ਖੜਕਦੇ, ਡੋਲ ਖੜਕਦੇ, ਪਾਣੀ ਦਿਆਂ ਘੜਿਆਂ ਨੂੰ ਕੌਣ ਢੋਊਗਾ, ਕੌਣ ਢੋਊਗਾ? ਨੀ ਭਾਬੀ ਸਾਗ ਨੂੰ ਨਾ ਜਾਈਂ, ਤੇਰਾ ਮੁੰਡਾ ਰੋਊਗਾ, ਨੀ ਭਾਬੀ ਸਾਗ ਨੂੰ ਨਾ ਜਾਈਂ। ਕੱਚੀਆਂ ਖੂਹੀਆਂ ਦੇ ਉੱਤੇ ਡੋਲ ਖੜਕਦੇ, ਡੋਲ ਖੜਕਦੇ, ਨਿੱਕਾ ਮੇਰਾ ਦਿਓਰ ਘੜਿਆਂ ਨੂੰ ਢੋਊਗਾ, ਨਿੱਕਾ ਮੇਰਾ ਦਿਓਰ ਘੜਿਆਂ ਨੂੰ ਢੋਊਗਾ। ਵੇ ਮੇਰੇ ਮੁੰਡੇ ਨੂੰ ਖੜਿਆਈਂ, ਤੇਰਾ ਪੁੰਨ ਹੋਊਗਾ, ਮੇਰੇ ਮੁੰਡੇ ਨੂੰ ਖੜਿਆਈਂ। ਪਿੰਡ ਦੇ ਲੋਕ ਸਾਰੇ ਵੈਰੀ ਗੋਰੇ ਰੰਗ ਦੇ, ਕਾਲੇ ਘੱਗਰੇ ਨੂੰ ਭਾਬੀ ਕਿੱਲੇ ਉੱਤੇ ਟੰਗਦੇ। ਛੰਮ ਛੰਮ ਕਰਦੀ ਤੂੰ ਲੰਘੇਂ ਜਦੋਂ ਭਾਬੀਏ, ਰੂਪ ਤੇਰਾ ਚੋਬਰਾਂ ਦੇ ਦਿਲ ਖੋਹੂਗਾ। ਭਾਬੀ ਖੇਤ ਨੂੰ ਨਾ ਜਾਈਂ, ਤੇਰਾ ਮੁੰਡਾ ਰੋਊਗਾ, ਨੀ ਭਾਬੀ ਸਾਗ ਨੂੰ ਨਾ ਜਾਈਂ। ਪਿੰਡ ਦੇ ਜਵਾਨ ਡਰਦੇ ਨਾ ਮੈਥੋਂ ਖੰਘਦੇ, ਨੀਵੀਂ ਧੌਣ ਕਰਕੇ ਜੱਟੀ ਦੇ ਕੋਲੋਂ ਲੰਘਦੇ। ਨਾਰ ਜ਼ੈਲਦਾਰ ਦੀ ਮੈਂ ਧੀ ਥਾਣੇਦਾਰ ਦੀ, ਦੱਸੋ ਮੇਰੇ ਰਾਹ ਵਿੱਚ ਕੌਣ ਖਲੋਊਗਾ? ਵੇ ਦਿਓਰਾ ਮੁੰਡੇ ਨੂੰ ਖੜਾਈਂ, ਤੇਰਾ ਪੁੰਨ ਹੋਊਗਾ, ਮੇਰੇ ਨੂੰ ਖੜਿਆਈ। ਭਾਬੀ ਏ ਰਕਾਨੇ ਨਾ ਕਰ ਤੂੰ ਸ਼ਿੰਗਾਰ ਨੀ, ਸੁਰਖੀ ਗੁਲਾਬੀ ਮਹਿੰਗੀ ਹੋ ਗਈ ਬੇਸ਼ੁਮਾਰ ਨੀ। ਜਾਵੇਂਗੀ ਮੁਰੱਬਿਆਂ 'ਚ, ਜਾਵੇਂਗੀ ਮੁਰੱਬਿਆਂ 'ਚ ਸਿਖਰ ਦੁਪਹਿਰੇ, ਤੇਰਾ ਭਾਬੀ ਏ ਸੰਧੂਰੀ ਰੰਗ ਚੋ ਜਾਊਗਾ। ਨੀ ਭਾਬੀ ਖੇਤ ਨੂੰ ਨਾ ਜਾਈਂ, ਖੇਤ ਨੂੰ ਨਾ ਜਾਈਂ, ਤੇਰਾ ਮੁੰਡਾ ਰੋਊਗਾ। ਨੀ ਭਾਬੀ ਖੇਤ ਨੂੰ ਨਾ ਜਾਈਂ। ਘਰ ਵਾਲੇ ਨਾਲੋਂ ਮਿਹਣੇ ਮਾਰਦਾ ਏਂ ਵੱਧ ਵੇ, ਕੱਲ੍ਹ ਦੀ ਤੂੰ ਭੂਤਨੀ ਤੇ ਸਿਵਿਆਂ 'ਚ ਅੱਧ ਵੇ। ਭਾਬੀ ਤੋਂ ਬਗੈਰ ਸੋਹਣੇ ਦਿਓਰ ਵੇ ਕੁਮਾਰਿਆ, ਦੱਸ ਤੇਰਾ ਕੌਣ ਮਣਕਾ ਪਰੋਊਗਾ, ਦੱਸ ਤੇਰਾ ਕੌਣ ਮਣਕਾ ਪਰੋਊਗਾ। ਮੇਰੇ ਮੁੰਡੇ ਨੂੰ ਖੜਿਆਈਂ, ਤੇਰਾ ਪੁੰਨ ਹੋਊਗਾ ਵੇ ਮੇਰੇ ਮੁੰਡੇ ਨੂੰ ਖੜਿਆਈਂ। ਆਪਣੀ ਤੂੰ ਭੈਣ ਦਾ ਨੀ ਰਿਸ਼ਤਾ ਕਰਾ ਦੇ ਭਾਬੀ, ਮੇਰਾ ਵੀ ਤਾਂ ਲੋਕਾਂ ਵਾਂਗੂੰ, ਮੇਰਾ ਵੀ ਤਾਂ ਲੋਕਾਂ ਵਾਂਗੂੰ ਘਰ ਤੂੰ ਵਸਾ ਦੇ ਭਾਬੀ। ਲਾਡਲਾ ਦਿਓਰ ਤੇਰੇ ਗੁਣ ਗਾਊਗਾ, ਲਾਡਲਾ ਦਿਓਰ ਤੇਰੇ ਗੁਣ ਗਾਊਗਾ, ਨਾਲੇ ਮੁੰਡੇ ਨੂੰ ਖੜਿਆਊ ਜਦੋਂ ਮੁੰਡਾ ਰੋਊਗਾ। ਨੀ ਭਾਬੀ ਸਾਗ ਨੂੰ ਨਾ ਜਾਈਂ, ਤੇਰਾ ਮੁੰਡਾ ਰੋਊਗਾ। ਨੀ ਭਾਬੀ ਸਾਗ ਨੂੰ ਨਾ ਜਾਈਂ। ਕੱਚਿਆਂ ਖੂਹਾਂ ਦੇ ਉੱਤੇ ਢੋਲ ਖੜਕਦੇ, ਕੱਚੀਆਂ ਖੂਹੀਆਂ ਦੇ ਉੱਤੇ ਢੋਲ ਖੜਕਦੇ, ਪਾਣੀ ਦਿਆਂ ਘੜਿਆਂ ਨੂੰ ਕੌਣ ਢੋਊਗਾ? ਭਾਬੀ ਸਾਗ ਨੂੰ ਨਾ ਜਾਈਂ, ਤੇਰਾ ਮੁੰਡਾ ਰੋਊਗਾ। ਨੀ ਭਾਬੀ ਸਾਗ ਨੂੰ ਨਾ ਜਾਈਂ। ਲਓ ਜੀ, ਗੀਤ ਹੋਇਆ ਪੂਰਾ। ਤੇ ਦੱਸਿਓ ਤੁਹਾਨੂੰ ਮੇਰਾ ਗੀਤ ਕਿਹੋ ਜਿਹਾ ਲੱਗਿਆ, ਤੇ ਉਮੀਦ ਹੈ ਤੁਹਾਨੂੰ ਬਹੁਤ ਵਧੀਆ ਲੱਗਿਆ ਹੋਊਗਾ, ਕਿਉਂਕਿ ਗੀਤ ਸਾਰੇ ਸੋਹਣੇ ਹੁੰਦੇ ਨੇ। ਤੇ ਤੁਸੀਂ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ ਤੇ ਮਾਣੋ ਇਸ ਗੀਤ ਦਾ ਆਨੰਦ। ਤੇ ਹੁਣ ਆ ਜਾਓ ਤੁਸੀਂ ਤੰਦਰੁਸਤੀ ਵੱਲ। ਤੇ ਇਹ ਭੈਣਾਂ ਨੇ ਪੁੱਛਿਆ ਵੀ ਸਾਨੂੰ ਕਬਜ਼ ਬਾਰੇ ਜ਼ਰੂਰ ਦੱਸੋ ਜੀ, ਤੇ ਮੈਂ ਪਹਿਲਾਂ ਵੀ ਇਹ ਨੁਕਤਾ ਪਾਇਆ ਹੋਇਆ।
ਤੇ ਅੱਜ ਵੀ ਪਾਉਣੀ ਆ। ਤੇ ਇੱਕ ਮਿੰਟ, ਰੁਲ ਗਿਆ। ਤੇ ਪਤਾ ਕੀ ਹੈ ਵੀ ਮੇਥੀ ਦੇ ਦਾਣੇ ਨੇ ਜਿਹੜੇ, ਮੇਥੀ ਲੈ ਲਓ, ਮੇਥੀ ਦੇ ਦਾਣੇ ਤੁਸੀਂ ਤਵੇ ਤੇ ਭੁੰਨ ਕੇ ਪਾਊਡਰ ਬਣਾ ਲਓ। ਰਾਤ ਨੂੰ ਸੌਂਦੇ ਸਮੇਂ ਗੁਨਗੁਨੇ ਪਾਣੀ ਨਾਲ ਅੱਧਾ ਚਮਚਾ ਮੇਥੀ ਪਾਊਡਰ, ਇੱਕ ਚਮਚਾ ਸ਼ਹਿਦ, ਅੱਧਾ ਪਾਊਡਰ ਮੇਥੀ ਦਾ ਉਹ ਮਤਲਬ ਪਾਊਡਰ ਤੇ ਅੱਧਾ ਇੱਕ ਚਮਚਾ ਸ਼ਹਿਦ ਦਾ, ਇਹ ਲੈ ਕੇ ਤੁਸੀਂ ਕੁਝ ਦਿਨਾਂ ਵਿੱਚ ਹੀ ਲੈਂਦੇ ਰਹੋ ਰੋਜ਼ ਰਾਤ ਨੂੰ ਸੌਣ ਵੇਲੇ, ਤੇ ਕਬਜ਼ ਸਦਾ ਲਈ ਖਤਮ ਹੋ ਜੂਗੀ। ਇਹ ਤਾਂ ਮੈਂ ਗੁਰੂਆਂ ਮਹਾਰਾਜ ਨੇ ਵੀ ਦੱਸਿਆ ਵੀ ਜਿੰਨੀ ਤੁਹਾਡੀ ਉਮਰ ਹੈ, ਜੇ ਓਨੇ ਦਾਣੇ ਰੋਜ਼ ਰਾਤ ਨੂੰ ਉਹਦੇ ਭਿਉਂਦੇ ਹੋ ਮੇਥੀ ਦੇ ਤੇ ਸਵੇਰੇ ਲੈ ਲਓ, ਤਾਂ ਵੀ ਤੁਸੀਂ ਤੰਦਰੁਸਤ ਰਹੋਗੇ। ਤੇ ਨਹੀਂ ਤਾਂ ਬਸ ਫਿਰ ਇਹ ਮੇਥੀ ਨੂੰ ਪਾਊਡਰ ਬਣਾ ਲਓ ਤੇ ਅੱਧਾ ਚਮਚਾ ਮੇਥੀ ਦਾਣਾ, ਇੱਕ ਚਮਚਾ ਸ਼ਹਿਦ ਦਾ, ਇਹ ਤੁਸੀਂ ਰੋਜ਼ ਲੈਂਦੇ ਰਹੋ। 5-7 ਦਿਨਾਂ ਵਿੱਚ ਹੀ ਤੁਹਾਨੂੰ ਸਾਰਾ ਠੀਕ ਹੋ ਜਾਊਗਾ, ਕਬਜ਼ੀ ਤੁਹਾਡੀ ਖੁੱਲ੍ਹ ਜੂਗੀ। ਤੇ ਲਓ ਮਾਣੋ ਇਸ ਗੀਤ ਦਾ ਆਨੰਦ ਤੇ ਨੁਕਤੇ ਦਾ ਆਨੰਦ ਮਾਣੋ ਤੇ ਮੈਨੂੰ ਦਿਓ ਛੁੱਟੀਆਂ। ਧੰਨਵਾਦ ਮੇਰੀ ਵੀਡੀਓ ਦੇਖਣ ਲਈ।